ਆਹ ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਦੋਸਤੋ, ਅਸੀਂ ਬੈਠੇ ਹੋਏ ਆਂ ਆਰਾਮ ਦੇ ਸਕੂਨ ਦੇ ਪਲਾਂ 'ਚ ਆਪਣੇ ਘਰ। ਔਰ ਮੇਰਾ ਛੋਟਾ ਭਤੀਜਾ ਇਹ ਰਾਤ ਨੂੰ ਅਕਸਰ ਪੜ੍ਹਦਾ ਰਹਿੰਦਾ ਮੋਬਾਈਲ ਤੇ ਔਰ ਥੱਕ ਜਾਂਦਾ। ਇਹ ਵੀ ਵੇਖੋ ਥੱਕੀ ਹਾਲਤ 'ਚ, ਪੋਜੀਸ਼ਨ 'ਚ। ਇੰਨਾ ਥੱਕਿਆ ਨਾ, ਤੁਸੀਂ ਵੇਖਿਆ ਨਾ ਪਿਛਲੇ ਵਲੌਗਾਂ 'ਚ ਘੁਲਦਾ, ਬਹੁਤ ਸੋਹਣਾ ਘੁਲਦਾ, ਵਧੀਆ ਵਾ, ਬੜਾ ਸਮਾਰਟ ਆ। ਔਰ ਇਹ ਮੇਰਾ ਛੋਟਾ ਭਤੀਜਾ, ਛੋਟੇ ਬ੍ਰਦਰ ਦਾ ਬੇਟਾ
ਚੱਲਿਆ ਵਾ।
ਰਾਜ ਕੁੰਵਰ ਸਿੰਘ ਪੰਨੂ। ਔਰ ਇਹ ਆਸਟ੍ਰੇਲੀਆ, ਇਹ ਵੀ ਆਇਆ ਵੀ ਸਕੂਨ ਦੇ ਪਲਾਂ 'ਚ। ਔਰ ਅਸੀਂ ਬੈਠੇ ਆਂ, ਗੱਪਾਂ ਸ਼ੱਪਾਂ ਮਾਰ ਰਹੇ ਆਂ।
ਚੰਡੀਗੜ੍ਹ ਵਾਲਾ ਕੰਮ ਕਰਕੇ ਆਉਣਾ ਜੀ। ਚੰਡੀਗੜ੍ਹ ਵਾਲਾ ਕੰਮ। ਕੀ?
ਹੈਲੋ ਕਹਿ ਸਾਰਿਆਂ ਨੂੰ।
ਹੈਲੋ।
ਇਸ ਤਰ੍ਹਾਂ ਨੀ ਤੂੰ ਜੈਜ਼ੀ ਬੀ ਬਣਿਆ।
ਲਾਈਵ ਤੇ ਤੁਸੀਂ ਵੀ ਕਹੋ।
ਮੇਰੀ
ਮੇਰੀ ਗੱਲ ਸੁਣੋ।
ਤੂੰ ਕਹਿ ਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਵੇਖਣ ਵਾਲਿਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੇਰੀ ਗੱਲ ਸੁਣੋ।
ਲੈ ਹੁਣ ਕਹਿ, ਮੈਂ ਤਾਂ ਪਰਾਂ ਘੁਮਾਤਾ ਸੀ ਕੈਮਰਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਮੇਰੀ ਛੋਟੀ ਭਰਜਾਈ ਆ, ਆਪਰੇਟ ਹੋਇਆ ਔਰ ਮਹਾਰਾਜ ਤੰਦਰੁਸਤੀ ਦੇਵੇ ਇਹਨੂੰ। ਸਾਰੇ ਛੋਟੇ ਛੋਟੇ ਪਲ ਜ਼ਿੰਦਗੀ ਦੇ ਬੈਠੇ ਅਸੀਂ ਦੇਖ ਰਹੇ ਹਾਂ। ਬਹੁਤ ਸਾਰਾ ਸ਼ੁਕਰੀਆ, ਬਹੁਤ ਸਾਰਾ ਧੰਨਵਾਦ ਦੋਸਤੋ। ਔਰ ਮੇਰੇ ਚੈਨਲ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰੋ। ਔਰ ਇਹ ਛੋਟੀਆਂ ਛੋਟੀਆਂ ਪਰਿਵਾਰਾਂ ਦੀਆਂ ਜਿਹੜੀਆਂ ਚੀਜ਼ਾਂ, ਇਹ ਛੋਟੀਆਂ ਛੋਟੀਆਂ ਖੁਸ਼ੀਆਂ, ਮੇਰਾ ਇਹ ਚੈਨਲ ਦਾ ਮਕਸਦ ਵੀ ਇਹੋ ਹੀ ਆ। ਇਹਦੇ ਵਿੱਚ ਮੈਂ ਕੋਈ ਬਹੁਤ ਜ਼ਿਆਦਾ ਉਹ ਨਹੀਂ ਵਿਖਾਉਣ ਦੀ ਕੋਸ਼ਿਸ਼ ਕਰਦਾ ਵੀ ਜਾਂ ਆਹ ਕਲਾ ਵਾ, ਆਹ ਹੁਨਰ ਆ, ਜੇ ਆ, ਉਹ ਆ। ਕੁਝ ਮੈਂ ਸਾਹਿਤ ਨਾਲ ਜੁੜਿਆ, ਕੁਝ ਸਾਡੇ ਘਰਾਂ ਦੀਆਂ ਛੋਟੀਆਂ ਛੋਟੀਆਂ ਸਟੋਰੀਆਂ ਜਿਹੜੀਆਂ, ਛੋਟੇ ਛੋਟੇ ਪਲ, ਇਹਨਾਂ ਨੂੰ ਅਸੀਂ ਇਸ ਕੈਮਰੇ ਥਰੂ ਕੈਦ ਕਰ ਲੈਂਦੇ ਆਂ ਔਰ ਤੁਹਾਡੇ ਨਾਲ ਸਾਂਝਾ ਕਰਦਾ। ਔਰ ਜਿੱਥੇ ਵੀ ਸਾਨੂੰ ਵੇਖ ਰਹੇ ਆ, ਮੇਰੇ ਵੱਲੋਂ ਸਾਰਿਆਂ ਨੂੰ ਹੀ ਬਹੁਤ ਸਾਰਾ ਪਿਆਰ, ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।